ਵੈਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਦੱਸਣ ਜਾ ਰਿਹਾ ਕੁਝ ਇਦਾਂ ਦੀਆਂ finance ਦੀਆਂ ਗਲਤੀਆਂ ਜਿਨ੍ਹਾਂ ਨੂੰ ਅਸੀਂ ਇਗਨੋਰ ਕਰਦੇ ਹਾਂ ਤੇ ਸਾਨੂੰ ਪਤਾ ਵੀ ਨਹੀਂ ਚੱਲਦਾ ਕਿ ਸਾਡੀ ਮਿਹਨਤ ਦੇ ਨਾਲ ਕਮਾਏ ਹੋਏ ਲੱਖਾਂ ਰੁਪਏ ਅਜਾਈਂ ਹੀ ਚਲੇ ਜਾਂਦੇ ਨੇ। ਸਾਨੂੰ ਪਤਾ ਹੀ ਨਹੀਂ ਚੱਲਦਾ ਕਿ ਸਾਡੇ ਲੱਖਾਂ ਰੁਪਏ ਕਿੱਥੇ ਚਲੇ ਗਏ, ਜੋ ਕਿ ਸਾਡੀ ਮਿਹਨਤ ਦੇ ਸੀ, ਸਾਡੇ ਹੱਕ ਦੇ ਸੀ। ਇਸ ਵੀਡੀਓ ਦੇ ਵਿੱਚ ਕੁਝ ਕੁ ਇਦਾਂ ਦੀਆਂ ਮੈਂ ਛੋਟੀਆਂ-ਛੋਟੀਆਂ ਗਲਤੀਆਂ ਦੱਸੂੰਗਾ, ਜੋ ਕਿ ਇੰਨੀਆਂ ਕੁ ਛੋਟੀਆਂ ਗਲਤੀਆਂ ਹੁੰਦੀਆਂ ਕਿ ਜੋ ਸਾਡੇ ਕਦੇ ਧਿਆਨ ਦੇ ਵਿੱਚ ਹੀ ਨਹੀਂ ਆਉਂਦੀਆਂ, ਜਿਹਨੂੰ ਅਸੀਂ ਇਗਨੋਰ ਕਰਦੇ ਹਾਂ। ਅਸੀਂ ਕਦੇ ਉਹਦੇ ਵੱਲ ਇੰਨਾ ਧਿਆਨ ਹੀ ਨਹੀਂ ਦਿੰਦੇ, ਸਾਡਾ ਫੋਕਸ ਕਦੇ ਜਾਂਦਾ ਹੀ ਨਹੀਂ। ਜਾਂ ਤਾਂ ਅਸੀਂ ਇੰਨੇ ਬਿਜ਼ੀ ਹੋ ਗਏ ਜਾਂ ਫਿਰ ਅਸੀਂ ਉਧਰ ਧਿਆਨ ਹੀ ਨਹੀਂ ਦੇ ਦੇਣਾ ਚਾਹੁੰਦੇ ਕਿ ਇੰਨੀ ਕੁ ਤਾਂ ਗਲਤੀ ਆ, ਇਹਦੇ ਨਾਲ ਇਹ ਇਹਦੇ ਨਾਲ ਕਿਆ ਹੀ ਫਰਕ ਪੈ ਜਾਊਗਾ। ਅਸੀਂ ਇੱਦਾਂ ਦੀਆਂ ਚੀਜ਼ਾਂ ਕਰਕੇ, ਇੱਦਾਂ ਅਸੀਂ ਫੋਕਸ ਨਾ ਹੋਣ ਕਰਕੇ ਅਸੀਂ ਲੱਖਾਂ ਰੁਪਏ ਦਾ ਨੁਕਸਾਨ ਕਰਾ ਲੈਂਦੇ ਹਾਂ। ਸਭ ਤੋਂ ਪਹਿਲੀ ਗਲਤੀ ਹੁੰਦੀ ਆ ਬੈਂਕ ਦੇ ਕੁਛ ਕੁ hidden charges. ਸਾਨੂੰ ਲੱਗਦਾ ਵਾ ਕਿ ਡੈਬਿਟ ਕਾਰਡ ਦੇ ਵਿੱਚ ਸਾਡਾ ਪੈਸਾ ਸਿਕਿਉਰ ਆ, ਪਰ ਡੈਬਿਟ ਕਾਰਡ ਦਾ ਉਹ ਪੈਸਾ ਸਿਕਿਉਰ ਰੱਖਣ ਦੇ ਬੈਂਕ ਕੁਛ ਕੁ ਚਾਰਜਿਸ ਕੱਟਦੀ ਆ। ਕ੍ਰੈਡਿਟ ਕਾਰਡ ਦੇ ਜਾਂ ਫਿਰ ਡੈਬਿਟ ਕਾਰਡ ਦੇ ਪ੍ਰੋਟੈਕਸ਼ਨ ਦੇ ਲਈ ਚਾਰਜਿਸ ਕੱਟੇ ਜਾਂਦੇ ਆ। ਤਾਂ ਐਜ਼ ਏ ਫਾਈਨੈਂਸ਼ੀਅਲ ਐਡਵਾਈਜ਼ਰ ਮੇਰੀ ਤੁਹਾਨੂੰ ਇਹ ਸੁਜੈਸ਼ਨ ਆ ਕਿ ਬੈਂਕ ਨੂੰ ਪੁੱਛੋ ਕਿ ਉਹ ਕਾਰਡ ਦੇ ਪ੍ਰੋਟੈਕਸ਼ਨ ਦੇ ਕੋਈ ਪੈਸੇ ਤਾਂ ਨਹੀਂ ਕੱਟਦੇ। ਫਿਰ ਅਗਰ ਤੁਸੀਂ ਬੈਂਕ ਦੇ ਵਿੱਚ ਮਿਨੀਮਮ ਬੈਲੈਂਸ ਰੱਖਦੇ ਹੋ ਤਾਂ ਮਿਨੀਮਮ ਬੈਲੈਂਸ ਰੱਖਣ ਦੀ ਕੋਈ ਪੈਨਲਟੀ ਤਾਂ ਨਹੀਂ। ਜਿਵੇਂ ਕਈ ਬੈਂਕਸ ਦੇ ਵਿੱਚ ਹੁੰਦਾ ਵਾ ਕਿ ਤੁਸੀਂ ਇੰਨਾ ਪੈਸਾ, ਇੰਨਾ ਸਪੈਸੀਫਿਕ ਪੈਸਾ ਆਪਣੇ ਅਕਾਊਂਟ ਦੇ ਵਿੱਚ ਰੱਖਣਾ ਹੀ ਰੱਖਣਾ। ਅਗਰ ਤੁਸੀਂ ਓਨਾ ਪੈਸਾ ਨਹੀਂ ਰੱਖਦੇ ਤਾਂ ਬੈਂਕ ਤੁਹਾਨੂੰ ਪੈਨਲਟੀ ਚਾਰਜ ਕਰਦੀ ਹੈ ਤੇ ਤੁਹਾਨੂੰ ਪਤਾ ਵੀ ਨਹੀਂ ਚੱਲਦਾ ਕਿ ਤੁਹਾਡਾ ਪੈਸਾ ਕਿੱਥੇ ਚਲਾ ਗਿਆ, ਉਹ ਪੈਸਾ ਆਖਿਰ ਕਿਉਂ ਕੱਟਿਆ ਗਿਆ। ਫਿਰ ਕੁਛ ਕੁ ਬੈਂਕਾਂ ਨੇ ਜਦੋਂ ਐਸ ਐਮ ਐਸ ਸੈਂਡ ਕਰਨੇ ਹੁੰਦੇ ਆ, ਕੋਈ ਮੈਸੇਜ ਸੈਂਡ ਕਰਨੇ ਹੁੰਦੇ ਆ, ਅਲਰਟ ਸੈਂਡ ਕਰਨੇ ਹੁੰਦੇ ਆ, ਇੱਦਾਂ ਦੇ ਅਲਰਟ ਸੈਂਡ ਕਰਨੇ ਹੁੰਦੇ ਆ ਜਿਹਦੇ ਵਿੱਚ ਸਾਡਾ ਕੋਈ ਯੋਗਦਾਨ ਹੁੰਦਾ ਵੀ ਨਹੀਂ, ਉਹ ਬੈਂਕ ਦੀ ਹੀ ਪ੍ਰਮੋਸ਼ਨ ਹੁੰਦੀ ਆ, ਬੈਂਕ ਦੇ ਖੁਦ ਦੇ ਹੀ ਮੈਸੇਜਸ ਹੁੰਦੇ ਆ ਤੇ ਪੈਸੇ ਉਹ ਸਾਡੇ ਕੱਟ ਲੈਂਦੇ ਆ। ਤਾਂ ਇੱਦਾਂ ਦੀਆਂ ਗਲਤੀਆਂ ਤੁਸੀਂ ਬੈਂਕ ਤੋਂ ਪੁੱਛੋ, ਇੱਦਾਂ ਦੇ ਚਾਰਜਿਸ ਤੁਸੀਂ ਬੈਂਕ ਤੋਂ ਪੁੱਛੋ। ਜਦੋਂ ਬੈਂਕ ਤੁਹਾਨੂੰ ਡਾਕੂਮੈਂਟਸ ਦਿੰਦੀ ਆ, ਉਹ ਡਾਕੂਮੈਂਟਸ ਦੇ ਵਿੱਚ ਕਈ ਵਾਰ ਬੈਂਕ ਦੀਆਂ ਇੰਸ਼ੋਰੈਂਸ ਪਾਲਿਸੀਜ਼ ਹੁੰਦੀਆਂ ਨੇ ਕਿ ਤੁਹਾਡੇ ਅਕਾਊਂਟ ਦੀ ਇੱਕ ਇੰਸ਼ੋਰੈਂਸ ਲੱਗਦੀ ਆ, ਤੇ ਜਦੋਂ ਤੁਸੀਂ ਬਿਨਾਂ ਉਸ ਡਾਕੂਮੈਂਟਸ ਨੂੰ ਪੜ੍ਹੇ ਤੇ ਜਾਣੇ ਕਿ ਉਸ ਦੇ ਵਿੱਚ ਕੀ ਆ, ਕੀ ਲਿਖਿਆ ਹੋਇਆ ਵਾ, ਕਿੱਦਾਂ ਦੇ ਕੰਟਰੈਕਟ ਤੇ ਤੁਸੀਂ ਸਾਈਨ ਕਰ ਰਹੇ ਆ, ਜਦੋਂ ਤੁਸੀਂ ਇਹ ਬਿਨਾਂ ਜਾਣੇ ਤੁਸੀਂ ਸਾਈਨ ਕਰਦੇ ਹੋ ਤਾਂ ਤੁਸੀਂ ਇੱਦਾਂ ਦੀਆਂ ਚੀਜ਼ਾਂ ਲਈ ਵੀ ਅਗਰੀਮੈਂਟ ਦਿੰਦੇ ਹੋ ਜੋ ਤੁਸੀਂ ਨਹੀਂ ਵੀ ਚਾਹੁੰਦੇ ਸੀ। ਤੁਸੀਂ ਕੋਈ ਪਾਲਿਸੀ ਨਹੀਂ ਚਾਹੁੰਦੇ ਸੀ, ਤੁਸੀਂ ਕੋਈ ਕਾਰਡ ਦੀ ਪ੍ਰੋਟੈਕਸ਼ਨ ਨਹੀਂ ਚਾਹੁੰਦੇ ਸੀ, ਪਰ ਅਣਜਾਣੇ ਦੇ ਵਿੱਚ ਬੈਂਕ ਤੁਹਾਡਾ ਉਹ ਵੀ ਪੈਸਾ ਤੁਹਾਡੇ ਤੋਂ ਕੱਟ ਰਹੀ ਹੈ।
ਤਾਂ ਇਸ ਤਰੀਕੇ ਨਾਲ ਤੁਹਾਨੂੰ ਇਹ ਚੀਜ਼ਾਂ ਬੈਂਕ ਤੋਂ ਪੁੱਛਣੀਆਂ ਚਾਹੀਦੀਆਂ ਨੇ and accordingly you have to go. ਤੇ ਦੂਜੀ ਗਲਤੀ ਹੁੰਦੀ ਆ ਆਟੋ ਡੈਬਿਟ ਲਗਾ ਦੇਣਾ। ਮੈਂ ਨਾ ਤੁਹਾਨੂੰ ਇੱਕ ਕਹਾਣੀ ਦੱਸਣਾ ਚਾਹੁੰਦਾ ਵਾਂ। ਮੇਰਾ ਇੱਕ ਦੋਸਤ ਸੀ, ਉਹਦੇ ਹਰ ਮਹੀਨੇ ਨਾ ਪੰਤਾਲੀ ਜਾਂ ਪੰਜਾਹ ਡਾਲਰ ਕੱਟੇ ਜਾਇਆ ਕਰਨ। ਉਹਨੂੰ ਇਹ ਨਾ ਪਤਾ ਚੱਲੇ ਕਿ ਪੰਤਾਲੀ ਤੇ ਪੰਜਾਹ ਡਾਲਰ ਆਖਿਰ ਮੇਰੇ ਜਾ ਕਿੱਥੇ ਰਹੇ ਆ, ਇਹ ਕੱਟੇ ਕਿਉਂ ਜਾ ਰਹੇ ਆ, ਬੈਂਕ ਕਿਉਂ ਕੱਟ ਰਹੀ ਆ। ਉਹਨੇ ਬੈਂਕ ਤੋਂ ਪੁੱਛਿਆ ਤੇ ਬੈਂਕ ਕੋਲ ਕੋਈ ਜਵਾਬ ਨਹੀਂ ਸੀ ਤੇ ਉਹ ਮੇਰੇ ਕੋਲ ਆਇਆ ਤੇ ਅਸੀਂ ਵੇਖਿਆ ਜਦੋਂ ਉਹਨੇ ਨਾ ਨੈਟਫਲਿਕਸ ਦੀ ਸਬਸਕ੍ਰਿਪਸ਼ਨ ਲੈਤੀ ਹੋਈ ਸੀ ਤੇ ਉਹਦੇ ਤੇ ਉਹਦੇ ਪੰਤਾਲੀ ਤੋਂ ਪੰਜਾਹ ਡਾਲਰ ਕੱਟੇ ਜਾਇਆ ਕਰਨ। ਤੇ ਉਹ ਕਹਿੰਦਾ ਕਿ ਮੈਂ ਤਾਂ ਨੈਟਫਲਿਕਸ ਨੂੰ ਯੂਜ਼ ਵੀ ਨਹੀਂ ਕਰ ਰਿਹਾ, ਮੈਂ ਤਾਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਇਹ ਬੰਦ ਕਰਾਉਣਾ ਵਾ। ਤੇ ਜਦੋਂ ਮੈਂ ਉਹਨੂੰ ਇੱਕ ਸਵਾਲ ਕੀਤਾ ਕਿ ਕਿਤੇ ਤੂੰ ਆਟੋ ਡੈਬਿਟ ਤਾਂ ਨਹੀਂ ਲਗਾਇਆ ਸੀ, ਤਾਂ ਉਸਨੇ ਕਿਹਾ ਕਿ ਹਾਂ, ਮੈਂ ਆਟੋ ਡੈਬਿਟ ਹੀ ਲਗਾਇਆ ਸੀ। ਆਟੋ ਡੈਬਿਟ ਮਤਲਬ ਜਦੋਂ ਤੁਸੀਂ ਕਿਸੇ ਵੀ ਐਪ ਦੀ, ਨੈਟਫਲਿਕਸ ਦੀ ਹੋ ਗਈ, YouTube ਦੀ ਹੋ ਗਈ ਜਾਂ ਕਿਸੇ ਵੀ ਚੀਜ਼ ਦੀ ਸਬਸਕ੍ਰਿਪਸ਼ਨ ਲੈਂਦੇ ਹੋ, ਤਾਂ ਤੁਹਾਨੂੰ ਕੋਈ ਵੀ ਕੰਪਨੀ, ਕੋਈ ਵੀ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਇੱਕ ਆਫਰ ਰੱਖਦੇ ਨੇ ਕਿ ਤੁਸੀਂ ਆਟੋ ਡੈਬਿਟ ਲਗਾਓ, ਹਰ ਮਹੀਨੇ ਦੀ ਇੰਨੀ ਤਰੀਕ ਨੂੰ ਆਪਣੇ ਆਪ ਤੁਹਾਡੇ ਅਕਾਊਂਟ 'ਚੋਂ ਪੈਸਾ ਕੱਟਿਆ ਜਾਊ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਆਪਣੇ ਆਪ ਪੈਸਾ ਕੱਟਿਆ ਜਾਊਗਾ। ਮਤਲਬ ਤੁਸੀਂ ਅਗਰ ਬਿਜ਼ੀ ਹੋ, ਤੁਹਾਡਾ ਨਹੀਂ ਖਿਆਲ ਰਹਿੰਦਾ ਕਿ ਤੁਸੀਂ ਪੇ ਕਰਨਾ ਸੀ, ਤਾਂ ਆਪਣੇ ਆਪ ਅਕਾਊਂਟ 'ਚੋਂ ਪੈਸਾ ਕੱਟਿਆ ਜਾਇਆ ਕਰੂ। ਤੁਸੀਂ ਆਪਣੇ ਜਾਣੀ ਫ੍ਰੀ ਹੋ ਗਏ, ਆਪਣੇ ਵੱਲੋਂ ਤੁਸੀਂ ਕਹਿ ਰਹੇ ਹੋ ਕਿ ਬਹੁਤ ਵਧੀਆ ਚੀਜ਼ ਆ ਕਿ ਆਪਣੇ ਪੈਸੇ ਕੱਟੇ ਜਾ ਰਹੇ ਆ। ਪਰ ਦੋਸਤੋ ਕੀ ਹੋਇਆ ਉਹ ਮੁੰਡੇ ਦੇ ਨਾਲ ਕਿ ਉਹਨੇ ਦੋ ਮਹੀਨੇ ਪਹਿਲਾਂ ਆਪਣਾ ਨੈਟਫਲਿਕਸ ਦੇਖਣਾ ਬੰਦ ਕੀਤਾ, ਪਰ ਨੈਟਫਲਿਕਸ ਕਹਿੰਦਾ ਵਾ ਕਿ ਮਤਲਬ ਅੱਜ ਤੋਂ ਇਹ ਦੋ ਮਹੀਨੇ ਲਊਗਾ ਨੈਟਫਲਿਕਸ ਬੰਦ ਹੋਣ ਦੇ ਵਿੱਚ, ਤੁਹਾਡਾ ਅਕਾਊਂਟ ਬਿਲਕੁਲ ਬੰਦ ਕਰਨ ਦੇ ਵਿੱਚ ਇਹ ਦੋ ਮਹੀਨੇ ਲਊ। ਤਾਂ ਦੋ ਮਹੀਨੇ ਦੇ ਵਿੱਚ ਉਹਨੇ ਨੈਟਫਲਿਕਸ ਯੂਜ਼ ਵੀ ਨਹੀਂ ਕੀਤਾ ਤੇ ਉਹਦੇ ਪੰਤਾਲੀ ਡਾਲਰ ਆਟੋ ਪੇਮੈਂਟ ਦੇ ਨਾਲ ਕੱਟੇ ਜਾ ਰਹੇ ਆ। ਇਹ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਦੇ ਟਰੈਪ ਹੁੰਦੇ ਆ, ਇਹ ਫਾਈਨੈਂਸ ਤੇ ਕੁਝ ਕੁ ਟਰੈਪਸ ਹੁੰਦੇ ਆ ਜਿਨ੍ਹਾਂ ਵਿੱਚ ਤੁਹਾਨੂੰ ਫਸਾਇਆ ਜਾਂਦਾ ਵਾ ਤਾਂ ਕਿ ਤੁਹਾਡੇ ਵੱਧ ਤੋਂ ਵੱਧ ਪੈਸੇ ਖਾਧੇ ਜਾਣ। ਤਾਂ ਕਦੇ ਵੀ ਕਿਸੇ ਚੀਜ਼ ਦਾ ਆਟੋ ਪੇਮੈਂਟ ਨਾ ਲਗਾਓ, ਕਿਉਂਕਿ ਕਈ ਵਾਰ ਆਟੋ ਪੇਮੈਂਟ ਸਾਲਾਂ ਸਾਲਾਂ ਤੱਕ ਚੱਲਦੀਆਂ ਨੇ, ਤੁਹਾਨੂੰ ਪਤਾ ਹੀ ਨਹੀਂ ਚੱਲਦਾ ਕਿ ਤੁਹਾਡਾ ਪੈਸਾ ਕਿੱਥੇ ਚਲਿਆ ਗਿਆ। ਮੈਨੂਅਲੀ ਹਰ ਚੀਜ਼ ਨੂੰ ਪੇ ਕਰੋ, ਕੁਛ ਵੀ ਪੇ ਕਰਨਾ ਵਾ ਉਹਨੂੰ ਕਿਸੇ ਕਾਪੀ ਤੇ ਲਿਖੋ, ਰਿਮਾਈਂਡਰ ਰੱਖੋ ਕਿ ਮੈਂ ਆਹ ਤਰੀਕ ਨੂੰ ਆਹ ਚੀਜ਼ ਪੇ ਕਰਨੀ ਆ, ਮੈਨੂਅਲੀ ਪੇ ਕਰੋ, ਆਪਣੇ ਹੱਥਾਂ ਨਾਲ ਪੇ ਕਰੋ। ਕਦੇ ਵੀ ਕੋਈ ਆਟੋ ਪੇਮੈਂਟ ਵਰਗੇ ਆਪਸ਼ਨ ਨਾ ਲਗਾਓ, ਕਿਉਂਕਿ ਇਹ ਚੀਜ਼ਾਂ ਤੁਹਾਡੇ ਪੈਸੇ ਖਾ ਰਹੀਆਂ, ਇਹ ਚੀਜ਼ਾਂ ਬਣਾਈਆਂ ਹੀ ਤੁਹਾਡੇ ਪੈਸੇ ਖਾਣ ਨੂੰ ਗਈਆਂ ਸੀ।
ਤੇ ਜੇ ਉਹ ਜੋ ਨੈਟਫਲਿਕਸ ਨੇ ਦੋ ਮਹੀਨੇ ਦਾ ਟਾਈਮ ਲਿੱਤਾ, ਉਹ ਟਾਈਮ ਤਾਂ ਹੀ ਲਿੱਤਾ ਸੀ ਕਿ ਦੋ ਮਹੀਨੇ ਦੇ ਵਿੱਚ ਵਿੱਚ ਆਟੋ ਪੇਮੈਂਟ ਦੇ ਨਾਲ ਅਸੀਂ ਉਹਦਾ ਪੈਸਾ ਖਾ ਸਕੀਏ। ਸੋ ਇਦਾਂ ਦੀਆਂ ਚੀਜ਼ਾਂ ਨਾ ਕਰੋ। ਤੀਜੀ ਗਲਤੀ ਰਹਿੰਦੀ ਆ E M I ਦਾ ਕਲਚਰ। ਅੱਜ ਕੱਲ੍ਹ ਨਾ E M I ਦਾ ਕਲਚਰ ਬਹੁਤ ਜ਼ਿਆਦਾ ਚੱਲ ਪਿਆ ਕਿ ਅਗਰ ਤੁਸੀਂ ਤੀਹ ਹਜ਼ਾਰ ਦਾ ਫੋਨ ਲੈਣਾ ਵਾ ਤਾਂ ਤੀਹ ਹਜ਼ਾਰ ਨਾ ਦਿਓ, ਤੁਸੀਂ ਹਰ ਮਹੀਨੇ ਸਤਾਈ ਸੌ ਸਤਾਈ ਸੌ ਪੇ ਕਰ ਰਹੇ ਹੋ। ਸੁਣਨ ਨੂੰ ਕਿੰਨਾ ਵਧੀਆ ਲੱਗ ਰਿਹਾ ਨਾ ਕਿ ਕਿੱਥੇ ਤਾਂ ਮੈਂ ਇੱਕ ਵਾਰ ਦੇ ਵਿੱਚ ਤੀਹ ਹਜ਼ਾਰ ਭਰਨਾ, ਕਿੱਥੇ ਮੈਂ ਹਰੇਕ ਮਹੀਨੇ ਦਾ ਸਤਾਈ ਸੌ ਭਰ ਰਿਹਾ। ਤੁਹਾਨੂੰ ਇੱਕ ਇੰਨੇ ਕੁ ਜ਼ਿਆਦਾ ਮਿੱਠੇ ਜਾਲ ਦੇ ਵਿੱਚ ਫਸਾਇਆ ਜਾਂਦਾ ਵਾ ਨਾ ਕਿ ਤੁਹਾਡੇ ਪੈਸੇ ਖਾਣ ਦਾ ਇਹ ਸਭ ਤੋਂ ਵੱਡਾ ਢੰਗ ਬਣਾਇਆ ਗਿਆ ਵਾ। ਇਹ ਤੋਂ ਵੱਡੀ ਕੋਈ ਇਨਵੈਂਸ਼ਨ ਨਹੀਂ ਸੀ। ਮਤਲਬ ਜੋ ਚੀਜ਼ ਲੈਣ ਦੀ ਤੁਹਾਡੀ ਔਕਾਤ ਵੀ ਨਹੀਂ ਸੀ, ਜੋ ਚੀਜ਼ ਤੁਹਾਡੀ ਜੇਬ ਅਲਾਓ ਵੀ ਨਹੀਂ ਕਰਦੀ ਸੀ, E M I ਦੇ ਕਲਚਰ ਨੇ ਤੁਹਾਨੂੰ ਉਹ ਵੀ ਸੁਪਨੇ ਦਿਖਾਤੇ। ਜਦੋਂ ਤੁਸੀਂ ਸਤਾਈ ਸੌ ਪੇ ਕਰਦੇ ਹੋ ਨਾ, ਤਾਂ ਕਿੰਨੀ processing fee ਲੱਗ ਰਹੀ ਹੈ। ਉਹ ਤੀਹ ਹਜ਼ਾਰ ਦੀ ਚੀਜ਼ ਤੁਹਾਨੂੰ ਪੈਂਤੀ ਹਜ਼ਾਰ ਦੇ ਵਿੱਚ ਪੈ ਰਹੀ ਆ, ਤੁਹਾਨੂੰ ਚਾਲੀ ਹਜ਼ਾਰ ਦੇ ਵਿੱਚ ਪੈ ਰਹੀ ਆ, ਤੁਸੀਂ ਉਹ ਨਹੀਂ ਵੇਖ ਰਹੇ। ਤਾਂ ਤੁਹਾਨੂੰ processing fee ਲੱਗ ਰਹੀ ਆ, G S T ਲੱਗ ਰਹੀ ਆ, ਤੇ ਅਗਰ ਤੁਸੀਂ E M I ਇੱਕ ਮਹੀਨੇ ਦੀ ਮਿਸ ਕਰ ਦਿੰਦੇ ਹੋ ਤਾਂ ਇੱਕ ਪੈਨਲਟੀ ਨਾਲ ਹੋਰ ਲੱਗ ਜਾਂਦੀ ਹੈ। ਜਦੋਂ ਤੁਸੀਂ ਇੱਕ ਪੇਮੈਂਟ ਨੂੰ ਵੀ ਮਿਸ ਕਰਤਾ, ਤੁਸੀਂ ਪੈਨਲਟੀ ਤਾਂ ਪੇ ਕਰਨੀ ਕਰਨੀ ਆ, ਉਸ ਮਹੀਨੇ ਦਾ interest ਵੀ ਪੇ ਕਰਨਾ, G S T ਵੀ ਪੇ ਕਰਨੀ ਆ, processing fee ਵੀ ਪੇ ਕਰਨੀ ਆ। ਸੋ ਇਦਾਂ ਦੇ ਟਰੈਪ ਤੋਂ ਬਚੋ, ਇਦਾਂ ਦੇ ਸ਼ਾਰਟਕਟਸ ਤੋਂ ਬਚੋ। ਕੋਈ ਚੀਜ਼ ਵੀ ਲੈਣੀ ਆ, ਅਗਰ ਤੁਸੀਂ ਉਸ ਚੀਜ਼ ਨੂੰ ਤਿੰਨ ਵਾਰ ਨਹੀਂ ਬਾਏ ਕਰ ਸਕਦੇ, it means you can't afford that thing. ਤੁਸੀਂ ਉਹ ਚੀਜ਼ ਨੂੰ ਅਫੋਰਡ ਹੀ ਨਹੀਂ ਕਰ ਸਕਦੇ। ਕਿਸੇ ਚੀਜ਼ ਨੂੰ ਖਰੀਦਣ ਤੇ ਕਿਸੇ ਚੀਜ਼ ਨੂੰ ਅਫੋਰਡ ਕਰਨ ਦੇ ਵਿੱਚ ਫਰਕ ਹੁੰਦਾ ਵਾ। ਅਗਰ ਮੈਂ ਕੋਈ ਚੀਜ਼ ਨੂੰ ਕਿਸ਼ਤਾਂ ਤੇ ਚੱਕ ਕੇ ਲੈ ਲਿਆ ਰਿਹਾ, ਉਹ ਚੀਜ਼ ਤਿੰਨ ਵਾਰ ਖਰੀਦਣ ਦੇ ਮੇਰੇ ਕੋਲ ਪੈਸੇ ਨਹੀਂ ਹੈਗੇ, ਮਤਲਬ ਮੈਂ ਉਹ ਚੀਜ਼ ਨੂੰ ਅਫੋਰਡ ਹੀ ਨਹੀਂ ਕਰ ਸਕਦਾ। ਕਿਸੇ ਵੀ ਚੀਜ਼ ਨੂੰ ਉਦੋਂ ਖਰੀਦੋ ਜਦੋਂ ਉਹ ਤੁਸੀਂ ਉਹ ਚੀਜ਼ ਤਿੰਨ ਵਾਰ ਬਾਏ ਕਰ ਸਕਦੇ ਹੋ। ਮੰਨ ਲਓ ਕਿ ਅੱਜ ਤੁਹਾਡਾ ਆਈਫੋਨ ਲੈਣ ਦਾ ਮਨ ਕਰ ਰਿਹਾ, ਆਪਣੇ ਆਪ ਨੂੰ ਨਾ ਇੱਕ ਸਵਾਲ ਪੁੱਛੋ ਕਿ ਇਹੀ ਆਈਫੋਨ ਮੈਂ ਤਿੰਨ ਵਾਰ ਖਰੀਦ ਸਕਦਾ ਹਾਂ? ਅਗਰ ਤਿੰਨ ਵਾਰ ਖਰੀਦ ਸਕਦੇ ਹੋ ਤਾਂ ਖਰੀਦ ਲਓ, ਪਰ ਜੇ ਨਹੀਂ ਖਰੀਦ ਸਕਦੇ ਨਾ, ਤਾਂ ਤੁਸੀਂ ਉਸ ਚੀਜ਼ ਨੂੰ ਅਫੋਰਡ ਹੀ ਨਹੀਂ ਕਰ ਰਹੇ। ਤੁਸੀਂ ਫਿਊਚਰ ਟੈਨਸ਼ਨ ਖਰੀਦ ਰਹੇ ਹੋ ਆਪਣੇ ਲਈ। ਤਾਂ ਇਸ ਤਰੀਕੇ ਨਾਲ E M I ਦੇ ਕਲਚਰ ਤੋਂ ਬਚੋ। ਤੇ ਚੌਥੀ ਚੀਜ਼ ਹੈਗੀ ਆ ਕਿ ਤੁਸੀਂ ਕਈ ਵਾਰ ਪੈਸਾ ਖਰਚਣ ਲੱਗੇ ਸੋਚਦੇ ਹੀ ਨਹੀਂ ਕਿ ਕਿੱਥੇ ਪੈਸਾ ਖਰਚਣਾ। ਮੇਰੇ ਦੋਸਤ ਨੇ ਨਾ ਇੱਕ ਵਾਰ ਪੰਤਾਲੀ ਡਾਲਰ ਦਾ ਨਾ ਪੀਜ਼ਾ ਖਾਣਾ ਸੀ ਤੇ ਉਹਨੂੰ ਲੋੜ ਵੀ ਨਹੀਂ ਸੀ, ਉਹਨੂੰ ਭੁੱਖ ਵੀ ਨਹੀਂ ਲੱਗੀ ਸੀ, ਕੋਈ ਲੋੜ ਵੀ ਨਹੀਂ ਸੀ, ਬਸ ਵੈਸੇ ਉਹਨੇ ਪੀਜ਼ਾ ਦੇਖਿਆ, ਉਹਦਾ ਮਨ ਕੀਤਾ ਤੇ ਉਹ ਕਹਿੰਦਾ ਕਿ ਪੰਤਾਲੀ ਡਾਲਰ ਦਾ ਮੈਂ ਪੀਜ਼ਾ ਖਾ ਲਾਂ।
ਮੈਂ ਉਹਨੂੰ ਇੱਕ ਸਵਾਲ ਪੁੱਛਿਆ, ਮੈਂ ਕਿਹਾ ਤੂੰ ਜਿੱਥੇ ਕੰਮ ਕਰਦਾ ਤੈਨੂੰ ਘੰਟੇ ਦਾ ਕਿੰਨਾ ਪੇ ਕਰਦੇ? ਉਹਨੇ ਕਿਹਾ ਕਿ ਮੈਨੂੰ ਘੰਟੇ ਦਾ ਪੰਦਰਾਂ ਡਾਲਰ ਪੇ ਕਰਦੇ। ਤੇ ਮੈਂ ਕਿਹਾ ਪੰਤਾਲੀ ਡਾਲਰ ਤੇਰੀ ਤਿੰਨ ਘੰਟੇ ਦੀ ਕਮਾਈ ਆ। ਤੇ ਫਿਰ ਮੈਂ ਉਹਨੂੰ ਦੂਜਾ ਸਵਾਲ ਕੀਤਾ, ਮੈਂ ਕਿਹਾ ਜੇ ਤੂੰ ਸ਼ਿਫਟ ਦਸ ਘੰਟੇ ਦੀ ਲਗਾਨਾ ਤੇ ਤੈਨੂੰ ਤੇਰਾ ਮੈਨੇਜਰ ਕਹਿੰਦਾ ਕਿ ਤੂੰ ਤਿੰਨ ਘੰਟੇ ਦੀ ਸ਼ਿਫਟ ਹੋਰ ਲਗਾ, ਤੈਨੂੰ ਮੈਂ ਪੰਤਾਲੀ ਡਾਲਰ ਦੀ ਬਜਾਏ ਮੈਂ ਤੈਨੂੰ ਪੀਜ਼ਾ ਖਵਾ ਦੂੰ, ਕੀ ਤੂੰ ਕਦੇ ਉਹ ਸ਼ਿਫਟ ਲਗਾਏਗਾ? ਤਿੰਨ ਡਾਲਰ ਕਿਸੇ ਪੀਜ਼ੇ ਦੇ ਪਿੱਛੇ ਦਸ ਘੰਟੇ ਬਾਅਦ ਤਿੰਨ ਘੰਟੇ ਹੋਰ ਲਗਾਉਣੇ, ਉਹ ਵੀ ਇੱਕ ਪੀਜ਼ੇ ਦੇ ਬਦਲੇ, ਕੀ ਤੂੰ ਕਦੇ ਕਰੇਗਾ? ਕਹਿੰਦਾ ਨਹੀਂ। ਪਰ ਮੈਂ ਕਿਹਾ ਹੋਸ਼ ਦੇ ਵਿੱਚ ਤੂੰ ਇਹ ਚੀਜ਼ ਨਹੀਂ ਕਰੇਗਾ, ਪਰ ਬੇਹੋਸ਼ੀ ਦੇ ਵਿੱਚ, ਅਣਜਾਣੇ ਦੇ ਵਿੱਚ ਤੂੰ ਇਹੀ ਚੀਜ਼ ਤਾਂ ਕੀਤੀ। ਤੂੰ ਇੱਕ ਪੀਜ਼ੇ ਦੇ ਬਦਲੇ ਉਹ ਤੇਰੀ ਤਿੰਨ ਘੰਟੇ ਦੀ ਕਮਾਈ ਸੀ। ਸੋ ਇਸ ਤਰ੍ਹਾਂ ਜਦੋਂ ਵੀ ਤੁਸੀਂ ਕੋਈ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਕਰਦੇ ਹੋ ਤਾਂ ਸੋਚੋ ਕਿ ਇਹ ਵਾਕਈ ਤੁਹਾਡੀ ਜ਼ਰੂਰਤ ਆ, ਇਹ ਤੁਹਾਡੀ ਵਾਂਟ ਵਾ ਜਾਂ ਫਿਰ ਇਹ ਤੁਹਾਡੀ ਜ਼ਰੂਰਤ ਵਾ। ਸੋ ਇਦਾਂ ਦੀਆਂ ਕੁਝ ਕੁ ਅਸੀਂ ਗਲਤੀਆਂ ਕਰਦੇ ਹਾਂ ਜਿਨ੍ਹਾਂ ਦੇ ਚੱਲਦੇ ਆ ਸਾਡੇ ਲੱਖਾਂ ਰੁਪਏ ਦਾ ਸਾਡਾ ਲਾਸ ਹੋ ਰਿਹਾ ਵਾ, ਅਸੀਂ ਲਾਸ ਦੇ ਵਿੱਚ ਜਾ ਰਹੇ ਹਾਂ, ਜਿਹਦੀ ਕਰਕੇ ਗਰੀਬ ਗਰੀਬ ਰਹਿੰਦਾ ਤੇ ਅਮੀਰ ਬੰਦਾ ਅਮੀਰ ਬਣਦਾ ਰਹਿੰਦਾ ਵਾ। So if you like this video, hit on the like button and subscribe to my channel. Thank you.